ਧੰਨਵਾਦ ਭਾਈ, ਧੰਨਵਾਦ। ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ, ਮੁਸਲਮ ਭਾਈਚਾਰਾ ਨੂੰ ਈਦ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਤੁਹਾਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ, ਬਹੁਤ ਬਹੁਤ। ਆਉਣਾ ਸੀ ਮਾਨ ਸਾਹਿਬ ਨੇ, ਪਰ ਉਹਨਾਂ ਨੂੰ ਕੋਈ ਉਲਝੇਵਿਆਂ ਕਰਕੇ ਹੋਰ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਆ, ਦਿੱਲੀ ਗਏ ਹੋਏ ਸੀ। ਫਿਰ ਬੇਬੇ ਕਹਿੰਦੇ ਤੂੰ ਜਾ, ਮੈਂ ਕਿਹਾ ਮੈਂ ਜਾਊਂਗੀ, ਜ਼ਰੂਰ ਜਾਊਂਗੀ। ਧੰਨਵਾਦ ਭਾਈ, ਧੰਨਵਾਦ, ਬਹੁਤ ਬਹੁਤ ਈਦ ਦੀਆਂ ਵਧਾਈਆਂ ਹੋਣ। ਧੰਨਵਾਦ ਭਾਈ, ਧੰਨਵਾਦ। ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ, ਮੁਸਲਮ ਭਾਈਚਾਰਾ ਨੂੰ ਈਦ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਤੁਹਾਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ, ਬਹੁਤ ਬਹੁਤ। ਆਉਣਾ ਸੀ ਮਾਨ ਸਾਹਿਬ ਨੇ, ਪਰ ਉਹਨਾਂ ਨੂੰ ਕੋਈ ਉਲਝੇਵਿਆਂ ਕਰਕੇ ਹੋਰ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਆ, ਦਿੱਲੀ ਗਏ ਹੋਏ ਸੀ। ਫਿਰ ਬੇਬੇ ਕਹਿੰਦੇ ਤੂੰ ਜਾ, ਮੈਂ ਕਿਹਾ ਮੈਂ ਜਾਊਂਗੀ, ਜ਼ਰੂਰ ਜਾਊਂਗੀ। ਧੰਨਵਾਦ ਭਾਈ, ਧੰਨਵਾਦ, ਬਹੁਤ ਬਹੁਤ ਈਦ ਦੀਆਂ ਵਧਾਈਆਂ ਹੋਣ। ਧੰਨਵਾਦ ਭਾਈ, ਧੰਨਵਾਦ। ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ, ਮੁਸਲਮ ਭਾਈਚਾਰਾ ਨੂੰ ਈਦ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਤੁਹਾਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ, ਬਹੁਤ ਬਹੁਤ। ਆਉਣਾ ਸੀ ਮਾਨ ਸਾਹਿਬ ਨੇ, ਪਰ ਉਹਨਾਂ ਨੂੰ ਕੋਈ ਉਲਝੇਵਿਆਂ ਕਰਕੇ ਹੋਰ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਆ, ਦਿੱਲੀ ਗਏ ਹੋਏ ਸੀ। ਫਿਰ ਬੇਬੇ ਕਹਿੰਦੇ ਤੂੰ ਜਾ, ਮੈਂ ਕਿਹਾ ਮੈਂ ਜਾਊਂਗੀ, ਜ਼ਰੂਰ ਜਾਊਂਗੀ। ਧੰਨਵਾਦ ਭਾਈ, ਧੰਨਵਾਦ, ਬਹੁਤ ਬਹੁਤ ਈਦ ਦੀਆਂ ਵਧਾਈਆਂ ਹੋਣ। ਧੰਨਵਾਦ ਭਾਈ, ਧੰਨਵਾਦ। ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ, ਮੁਸਲਮ ਭਾਈਚਾਰਾ ਨੂੰ ਈਦ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਤੁਹਾਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ, ਬਹੁਤ ਬਹੁਤ। ਆਉਣਾ ਸੀ ਮਾਨ ਸਾਹਿਬ ਨੇ, ਪਰ ਉਹਨਾਂ ਨੂੰ ਕੋਈ ਉਲਝੇਵਿਆਂ ਕਰਕੇ ਹੋਰ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਆ, ਦਿੱਲੀ ਗਏ ਹੋਏ ਸੀ। ਫਿਰ ਬੇਬੇ ਕਹਿੰਦੇ ਤੂੰ ਜਾ, ਮੈਂ ਕਿਹਾ ਮੈਂ ਜਾਊਂਗੀ, ਜ਼ਰੂਰ ਜਾਊਂਗੀ। ਧੰਨਵਾਦ ਭਾਈ, ਧੰਨਵਾਦ, ਬਹੁਤ ਬਹੁਤ ਈਦ ਦੀਆਂ ਵਧਾਈਆਂ ਹੋਣ। ਧੰਨਵਾਦ ਭਾਈ, ਧੰਨਵਾਦ। ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ, ਮੁਸਲਮ ਭਾਈਚਾਰਾ ਨੂੰ ਈਦ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਤੁਹਾਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ, ਬਹੁਤ ਬਹੁਤ। ਆਉਣਾ ਸੀ ਮਾਨ ਸਾਹਿਬ ਨੇ, ਪਰ ਉਹਨਾਂ ਨੂੰ ਕੋਈ ਉਲਝੇਵਿਆਂ ਕਰਕੇ ਹੋਰ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਆ, ਦਿੱਲੀ ਗਏ ਹੋਏ ਸੀ। ਫਿਰ ਬੇਬੇ ਕਹਿੰਦੇ ਤੂੰ ਜਾ, ਮੈਂ ਕਿਹਾ ਮੈਂ ਜਾਊਂਗੀ, ਜ਼ਰੂਰ ਜਾਊਂਗੀ। ਧੰਨਵਾਦ ਭਾਈ, ਧੰਨਵਾਦ, ਬਹੁਤ ਬਹੁਤ ਈਦ ਦੀਆਂ ਵਧਾਈਆਂ ਹੋਣ। ਧੰਨਵਾਦ ਭਾਈ, ਧੰਨਵਾਦ। ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ, ਮੁਸਲਮ ਭਾਈਚਾਰਾ ਨੂੰ ਈਦ ਦੀਆਂ ਬਹੁਤ ਬਹੁਤ ਵਧਾਈ ਹੋਵੇ। ਬਹੁਤ ਤੁਹਾਨੂੰ ਦੇਖ ਕੇ ਮੇਰਾ ਮਨ ਖੁਸ਼ ਹੋਇਆ, ਬਹੁਤ ਬਹੁਤ। ਆਉਣਾ ਸੀ ਮਾਨ ਸਾਹਿਬ ਨੇ, ਪਰ ਉਹਨਾਂ ਨੂੰ ਕੋਈ ਉਲਝੇਵਿਆਂ ਕਰਕੇ ਹੋਰ ਕੰਮ ਹੋ ਗਿਆ। ਤੁਹਾਨੂੰ ਪਤਾ ਹੀ ਆ, ਦਿੱਲੀ ਗਏ ਹੋਏ ਸੀ। ਫਿਰ ਬੇਬੇ ਕਹਿੰਦੇ ਤੂੰ ਜਾ, ਮੈਂ ਕਿਹਾ ਮੈਂ ਜਾਊਂਗੀ, ਜ਼ਰੂਰ ਜਾਊਂਗੀ। ਧੰਨਵਾਦ ਭਾਈ, ਧੰਨਵਾਦ, ਬਹੁਤ ਬਹੁਤ ਈਦ ਦੀਆਂ ਵਧਾਈਆਂ ਹੋਣ।